ਅੱਛਾ ਜੀ।
ਉਹਦਾ ਪਾਣੀ ਜਾਣਾ ਸਾਰਾ।
ਮਤਲਬ ਪਾਣੀ 'ਚ ਬੂਟ ਲਾਹ ਕੇ ਚੱਲਣਾ ਪੈਣਾ, ਹਨਾ?
ਹਾਂਜੀ, ਹਾਂਜੀ।
ਵੱਡੀਆਂ ਗੁਫਾਵਾਂ ਆ ਇਹਨਾਂ ਜੰਗਲਾਂ ਦੇ ਵਿੱਚ, ਤੇ ਜਿਹੜੇ ਇਸ ਵੇਲੇ ਜਿਹੜੇ ਸ਼ਰਨ ਲੈਂਦੇ ਆ, ਉੱਥੇ ਬਾਘ ਤੇਂਦੂਏ ਬੈਠਦੇ ਉਹਨਾਂ ਦੇ ਵਿੱਚ।
ਜਿੱਦਾਂ ਹੁਣ ਗਊਆਂ ਚਾਰਨੀਆਂ।
ਹਾਂਜੀ।
ਉੱਪਰ ਛੱਡ ਕੇ ਉਹਨਾਂ ਨੂੰ ਲੈਣ ਜਾਣਾ।
ਕਦੀ ਬਾਘ ਟੱਕਰਿਆ ਭਾਜੀ?
ਬਹੁਤ ਵਾਰੀ।
ਬਹੁਤ ਵਾਰੀ।
ਬਹੁਤ ਵਾਰੀ। ਇੱਦਾਂ ਮੂਹਰੇ ਚ ਲੰਘ ਕੇ ਚੱਲ ਜਾਂਦਾ ਆਪਣੇ ਉਹ ਘੁੰਮਣ।
ਅੱਛਾ ਜੀ।
ਕਦੇ ਕੁਛ ਨਹੀਂ ਕਿਹਾ।
ਤੇ ਭਾਜੀ, ਮਤਲਬ ਇੱਕ ਬਾਘ ਤੇ
ਪਾਣੀ ਹੈ ਨਹੀਂ ਸੀਗਾ ਆਖਦੇ ਉਹਨਾਂ ਸਮਿਆਂ 'ਚ, ਤੇ ਫਿਰ ਭਗਤੀ ਉੱਥੇ ਚਿਮਟਾ ਕੱਢਿਆ, ਫਿਰ ਪਾਣੀ ਆਇਆ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਕਦੀ ਪਾਣੀ ਸੁੱਕਿਆ ਨਹੀਂ ਕਹਿੰਦੇ?
ਨਾ ਜੀ।
ਇਸ ਏਰੀਏ ਨੂੰ ਆਈ ਨਹੀਂ ਪ੍ਰੋਬਲਮ ਨਾ। ਭਾਜੀ, ਕੀ ਕਹਿਣ ਲੱਗੇ ਸੀ?
ਇਹ ਮੈਂ ਕਿਹਾ ਜਿੱਦਾਂ ਹੁਣ ਲੰਘਣਾ, ਤਾਂ ਧਿਆਨ ਥੱਲੇ ਨੂੰ ਦੇਖਣਾ, ਉਹ ਦੂਜੀਆਂ ਸਰਾਲਾਂ ਵੀ ਬਹੁਤ ਭਾਰੀਆਂ ਭਾਰੀਆਂ।
ਅੱਛਾ ਜੀ।
ਆਹ ਮੈਲ ਸਰਾਲਾਂ।
ਕਦੀ ਟੱਕ ਲੰਘੋ ਭਾਜੀ।
ਸੱਪ ਜੰਗੂ ਬਾੜਾ। ਅੱਛਾ ਜੀ। ਹਾਂਜੀ, ਹਾਂਜੀ।
ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਆ, ਉੱਥੇ ਮਤਲਬ ਫਲਦਾਰ ਬੂਟੇ ਮਿਲਦੇ ਆ।
ਹਾਂਜੀ। ਫਲਦਾਰ ਬੂਟਾ।
ਉਹਨਾਂ ਗੁਫਾਵਾਂ ਦੇ ਕੋਲ, ਹਨਾ?
ਗੁਫਾ ਦੇ ਕੋਲ ਫਲਦਾਰ।
ਕਿਆ ਬਾਤ ਆ ਭਾਜੀ, ਮਤਲਬ। ਅੱਛਾ ਜੀ।
ਹਾਂਜੀ, ਪਾਣੀ ਦੀ ਕੋਈ ਦਿੱਕਤ ਨਹੀਂ ਹੈ।
ਕਿਆ ਬਾਤ ਦੋਸਤੋ, ਇਹ ਜੰਗਲ ਦੇਖ ਲਓ ਕਿੰਨਾ ਵਧੀਆ ਆ, ਖੂਹ ਵੀ ਹੈਗੇ ਇਸ ਜੰਗਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਵਲੌਗ। ਅਸੀਂ ਦੋਸਤੋ ਅੱਜ ਤੁਹਾਨੂੰ ਰਾਮ ਟਟਵਾਲੀ ਦੇ ਜੰਗਲਾਂ 'ਚ ਜਾਵਾਂਗੇ। ਇੱਥੇ ਇੱਕ ਬਾਬਾ ਜੀ ਨੇ, ਰਾਮਦਾਸ ਜੀ, ਬਾਬਾ ਰਾਮਦਾਸ ਜੀ ਦਾ ਇੱਕ ਮੰਦਿਰ ਵੀ ਆ, ਇੱਕ ਉਹਨਾਂ ਦੀ ਥਾਂ ਆ ਜਿੱਥੇ ਉਹਨਾਂ ਨੇ ਚਿਮਟਾ ਮਾਰ ਕੇ ਪਾਣੀ ਕੱਢਿਆ ਸੀਗਾ।
ਬਾਬਾ ਰਾਮਦਾਸ।
ਸਾਨੂੰ ਪਹਿਲਾਂ ਤਾਂ ਇਹ ਲੱਗਦਾ ਰਿਹਾ ਕੋਈ ਕਹਿੰਦਾ ਸੀ ਦੁੱਧ ਕੱਢਿਆ ਸੀ, ਫਿਰ ਪਤਾ ਲੱਗਾ ਕਿ ਉੱਥੋਂ ਪਾਣੀ ਕੱਢਿਆ ਸੀ। ਇਸ ਪਿੰਡ ਦੇ ਵਿੱਚ 300 ਸਾਲ ਪਹਿਲਾਂ ਪਾਣੀ ਦੀ ਦਿੱਕਤ ਆ ਗਈ ਸੀ। ਬਾਬਾ ਜੀ ਨੇ ਤਪੱਸਿਆ ਕੀਤੀ, ਤਪੱਸਿਆ ਕਰਕੇ ਤਾਂ ਪਾਣੀ ਕੱਢ ਸੀ। ਉਹ ਅੱਜ ਵੀ ਪਾਣੀ ਚੱਲਦਾ ਇਸ ਪਿੰਡ ਦਾ ਨੂੰ ਕਹਿੰਦੇ ਇੱਕ ਆਸ਼ੀਰਵਾਦ ਵਾ, ਇਸ ਪਿੰਡ ਦੇ ਵਿੱਚ ਕਦੀ ਵੀ ਪਾਣੀ ਖਤਮ ਨਹੀਂ ਹੋ ਸਕਦਾ। ਸਾਡੇ ਨਾਲ ਭਾਈ ਸਾਹਿਬ ਆ, ਇਹ ਬੇਸਿਕਲੀ ਇਹਨਾਂ ਦੇ ਜਿਹੜੇ ਮੁਸਲਮਾਨ ਭਾਈਚਾਰਾ ਭਾਜੀ, ਉਹਨਾਂ ਦੇ ਹੈਗੇ ਆ ਜੀ।
ਹਾਂਜੀ, ਹਾਂਜੀ।
ਇਹਨਾਂ ਦਾ ਪਰਿਵਾਰ 47 ਤੋਂ ਜਦੋਂ, ਬਹੁਤ ਵਧੀਆ ਇੰਟਰਸਟਿੰਗ ਸਟੋਰੀ ਦੱਸੀ ਸੀ ਕਿ ਪਰਿਵਾਰ ਪਾਕਿਸਤਾਨ ਤੋਂ ਆਇਆ ਸੀ ਤੇ ਜਦੋਂ ਇਹਨਾਂ ਦੇ ਦਾਦੀ ਹੁੰਦੇ ਸੀਗੇ ਤਾਂ ਉਹ ਆਪਣੇ ਪਰਿਵਾਰ ਦੇ, ਜਦੋਂ 47 ਦੀ ਵੰਡ ਵੀ ਹੋਈ ਆ, ਉਦੋਂ ਇੱਥੇ ਰਹਿ ਗਏ ਸੀ, ਗਏ ਨਹੀਂ। ਪਿੰਡ ਵੱਲੋਂ ਬਹੁਤ ਵੱਡਾ ਪਿਆਰ ਮਿਲਦਾ ਆ। ਤੇ
ਬਹੁਤ, ਕਦੀ ਕੋਈ ਦਿੱਕਤ ਨਹੀਂ, ਕਦੀ ਦਿੱਕਤ ਨਹੀਂ।
ਠੀਕ। ਕਦੀ ਭਾਜੀ ਮਤਲਬ ਆਪ ਨੂੰ ਹੋਇਆ ਕਿ ਆਪਣਾ ਪਿੰਡ ਕਿੱਥੇ ਸੀ, ਉੱਥੇ ਲਾਹੌਰ ਦੇ ਵਿੱਚ ਜਾਂ ਕਿੱਥੇ ਸੀਗਾ ਜੀ?
ਨਾ, ਨਾ, ਮੇਰਾ ਜੱਦੀ ਪਿੰਡ ਰਾਮ ਟਟਵਾਲੀ ਹੈ।
ਤੁਹਾਡਾ ਤਾਂ ਇੱਥੇ ਜੱਦੀ ਪਿੰਡ ਵਾ ਜੀ।
ਹਾਂਜੀ।
ਮਤਲਬ ਸ਼ੁਰੂ ਤੋਂ ਇੱਥੇ ਰਹਿੰਦੇ ਹੋ?
ਬਚਪਨ, ਮਾਂ ਪਿਓ ਦਾ ਸਾਡਾ ਬਚਪਨ।
ਮਾਂ ਬਾਪ ਕਦੀ ਗਏ ਸੀ ਲਾਹੌਰ ਵੱਲ, ਕੋਈ ਰਿਸ਼ਤੇਦਾਰੀ ਉੱਧਰ ਜੀ?
ਨਹੀਂ, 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 ਕਦੇ ਨਹੀਂ।
ਠੀਕ ਹੈ ਜੀ।
ਇੱਥੇ।
ਤੇ ਬਹੁਤ ਵਧੀਆ ਆ ਭਾਜੀ, ਇੱਥੇ ਮਤਲਬ ਆਪਾਂ ਨੂੰ ਮਿਲੇ ਆ। ਇੱਕ ਇਹ ਜੰਗਲ ਦੇ ਵਿੱਚ ਹੀ ਇੱਥੇ ਰਹਿੰਦੇ ਆ, ਮਤਲਬ ਘੁੰਮਦੇ ਫਿਰਦੇ, ਸਾਰੀ ਨੌਲੇਜ ਆ।
ਅਸੀਂ ਤਾਂ ਖੁਸ਼ ਬੜੇ ਰਹੀਦਾ।
ਇੱਕ ਇੱਥੇ ਨਾ ਗੁਫਾਵਾਂ ਵੀ ਆ, ਤੇ ਸਾਨੂੰ ਪਹਿਲਾਂ ਅਸੀਂ ਮੋਟਰਸਾਈਕਲ ਤੋਂ ਜਾਵਾਂਗੇ, ਤੇ ਸਾਨੂੰ ਇੱਥੇ ਕੰਮ ਕਰਦੇ ਮਿਲੇ ਆ, ਗਾਂਹ ਜਾਵਾਂਗੇ ਫਿਰ ਮੋਟਰਸਾਈਕਲ ਤੇ ਤੁਰ ਕੇ, ਤੇ ਪਹਿਲਾਂ ਜਾਵਾਂਗੇ ਗੁਫਾਵਾਂ ਆ ਤੇ ਹੋ।
ਮੋਟਰਸਾਈਕਲ ਚਲਾ ਕੇ ਤੁਰ ਕੇ ਚਲਾਈ ਖਾਲੀ।
ਅੱਛਾ ਜੀ। ਦੋਸਤੋ, ਆਹ ਜੰਗਲਾਂ ਦੇ ਵਿੱਚ ਨਾ ਗੁਫਾਵਾਂ ਆ ਤੇ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ। ਉਹ ਚੱਲੇ ਆ, ਅੱਜ ਦੇ ਗਾਈਡ ਸਾਡੇ ਭਾਜੀ ਹੋਣੀ ਆ, ਨਾਲ ਲੈ ਕੇ ਜਾਣਗੇ। ਚਲੋ ਜੀ, ਚੱਲਦੇ ਆ, ਤੁਹਾਨੂੰ ਰਸਤੇ ਦਾ ਵਿਊ ਵੀ ਦਿਖਾਉਂਦੇ ਆ ਕਿਹੋ ਜਿਹਾ ਵਿਊ। ਚਲੋ ਭਾਜੀ, ਪਾ ਲਓ ਵਿੱਚ ਨੂੰ ਪਾਣੀ ਦੇ। ਲਓ ਦੋਸਤੋ, ਆਹ ਪਾ ਲਿਆ ਮੋਟਰਸਾਈਕਲ। ਦੇਖ ਲਓ ਕਿੰਨੀ ਮਿਹਨਤ ਕਰਨੀ ਪੈਂਦੀ ਆ ਇਹ ਜੰਗਲ ਘੁੰਮਣ ਵਾਸਤੇ। ਮੋਰ ਬਹੁਤ ਆ ਭਾਜੀ, ਹੈ ਨਾ?
ਮੋਰ ਬਹੁਤ ਜ਼ਿਆਦਾ ਜੀ।
ਹਾਂ ਜੀ।
ਬਹੁਤ ਮੋਰ।
ਤੇਂਦੂਆ ਵਗੈਰਾ ਹੈਗਾ ਭਾਜੀ ਨਾਰਮਲ ਇੱਧਰ ਵੀ?
ਤੇਂਦੂਏ ਬਹੁਤ ਹੈ।
ਅੱਛਾ ਜੀ।
ਹਾਂਜੀ, ਆਹ ਇੱਧਰ ਜੰਗਲ 'ਚ ਬਥੇਰੇ।
ਅੱਛਾ, ਮਿਲ ਜਾਣੇ ਇੱਧਰ।
ਹਰੇਕ ਜਾਨਵਰ ਘੁੰਮਦੇ।
ਠੀਕ ਆ ਜੀ। ਤੇ ਦੋਸਤੋ, ਇਹ ਅਸੀਂ ਰਾਮ ਚਕਵਾਲੀ, ਬਾਬਾ ਰਾਮਦਾਸ ਜੀ ਸੀਗੇ ਜੀ। ਰਾਮਦਾਸ ਜੀ ਨੇ ਤਪੱਸਿਆ ਕੀਤੀ ਹੈ, ਉਹਨਾਂ ਦੀਆਂ ਗੁਫਾਵਾਂ ਨਾ ਹਜੇ ਤੱਕ ਵੀ ਇਹ ਆ। ਕੋਈ ਕਹਿੰਦਾ ਆਦਿ ਮਾਨਵ ਵਰਗੀਆਂ ਗੁਫਾਵਾਂ ਆ ਉਹ। ਕੀ ਕਹਿੰਦੇ ਕਿ ਟਰੱਕ ਖੜ੍ਹ ਜਾਂਦਾ ਵਿੱਚ, ਇੰਨੀਆਂ ਵੱਡੀਆਂ ਗੁਫਾਵਾਂ ਆ ਇਹਨਾਂ ਜੰਗਲਾਂ ਦੇ ਵਿੱਚ। ਤੇ ਜਿਹੜੇ ਇਸ ਵੇਲੇ ਜਿਹੜੇ ਸ਼ਰਨ ਲੈਂਦੇ ਆ ਉੱਥੇ, ਬਾਘ ਤੇਂਦੂਏ ਬੈਠਦੇ ਉਹਨਾਂ ਦੇ ਵਿੱਚ।
ਆਹ ਦੇਖੋ।
ਆਹ ਦੇਖੋ ਜੀ, ਆਹ ਦੇਖੋ, ਸੂਰਾਂ ਦਾ ਕੰਮ ਦੇਖ ਲਓ ਕਿਸ ਹਿਸਾਬ ਦਾ ਆ ਇੱਥੇ। ਕਿਆ ਬਾਤ ਹੈ, ਬਹੁਤ ਹੀ ਸੋਹਣਾ ਵਿਊ ਅੱਜ। ਤੇ ਚਲਾਂਗੇ ਅੱਗੇ ਤੇ ਗੱਲਬਾਤ ਕਰਦੇ ਆਂ ਅੱਗੇ ਜਾ ਕੇ। ਫਿਰ ਆਪਾਂ, ਮਤਲਬ ਬੰਦਾ ਇੱਕ ਵਾਰੀ ਜਦੋਂ ਜੰਗਲ 'ਚ ਵੜ ਜਾਂਦਾ ਆ, ਫਿਰ ਤਾਂ ਮੈਂ ਨਾ ਸਵੇਰ ਪੂਰਾ ਪੂਰਾ ਦਿਨ ਲੰਘ ਜਾਂਦਾ ਹੋਣਾ ਨਾ ਜੀ?
ਹਾਂਜੀ। ਪੂਰਾ ਦਿਨ ਤੋਂ ਆਰਾਮ ਨਾਲ। ਇਹਦਾ ਆਪਣੀ ਹੁਣ ਜਿੱਦਾਂ ਵੀ ਘਾਹ ਲੈ ਕੇ ਜਾਣਾ, ਪੱਠੇ ਲੈ ਕੇ ਜਾਣਾ, ਓਨੇ ਟਾਈਮ 'ਚ ਬੰਦਾ ਮੁੜ ਜਾਂਦਾ ਜਿੰਨਾ।
ਹਾਂਜੀ। ਠੀਕ ਹੈ ਜੀ।
2-4 ਘੰਟੇ ਲੱਗ ਜਾਂਦੇ ਆ।
ਠੀਕ ਆ। ਗੱਦੀ ਇੱਧਰ ਨਹੀਂ ਆਉਂਦੇ?
ਹੈਗੇ ਆ।
ਆ ਗਏ ਉਹ?
ਹੋਰ, ਹੋਰ।
ਅੱਛਾ।
ਉਹ ਵੀ ਤੁਹਾਨੂੰ ਦਿਖਾ ਲੈਣੇ ਆ, ਤੁਸੀਂ ਤੁਹਾਨੂੰ ਪਤਾ ਹੈਗਾ, ਚਲੋ। ਪਾਣੀ ਜਾਣਾ।
ਅੱਛਾ ਜੀ।
ਉਹ ਪਾਣੀ ਜਾਣਾ ਸਾਰਾ।
ਮਤਲਬ ਪਾਣੀ 'ਚ ਬੂਟ ਲਾਹ ਕੇ ਚੱਲਣਾ ਪੈਣਾ, ਹਨਾ?
ਹਾਂਜੀ, ਹਾਂਜੀ।
ਠੀਕ ਆ ਜੀ।
ਨੰਗੇ ਪੈਰ।
ਚਲੋ, ਉਹ ਵੀ ਘੁੰਮਦੇ ਆ ਭਾਜੀ, ਫਿਰ ਤਾਂ ਬਹੁਤ ਵਧੀਆ। ਸਾਡਾ ਕੰਢੀ ਏਰੀਆ ਕਿੰਨਾ ਆ। ਇਹ ਭਾਜੀ ਜਿਹੜਾ ਪਾਣੀ ਆ, ਸਾਰਾ ਸਾਲ ਇੱਦਾਂ ਹੀ ਚੱਲਦਾ ਹੈ ਜੀ?
ਉਹ ਤਾਂ ਐਨ।
ਬਾਬਾ ਜੀ ਦੀ ਇੰਨੀ ਕਿਰਪਾ ਆ ਨਾ।
ਪਾਣੀ ਗਰਮੀਆਂ ਹੋਵੇ, ਸਿਆਲ, ਪਾਣੀ ਇੱਦਾਂ ਹੀ ਚੱਲਣਾ।
ਅੱਛਾ ਜੀ। ਹਾਂ। ਮਤਲਬ ਕੋਈ ਬੰਦ ਹੋਣ ਦਾ ਚਾਂਸ ਹੀ ਨਹੀਂ ਹੈਗਾ।
ਨਹੀਂ, ਨਹੀਂ, ਨਹੀਂ।
ਠੀਕ ਹੈ ਜੀ।
ਇੱਥੇ ਕਿਹੜੀ ਲਾਈਟ ਜਾਣੀ ਹੈ?
ਬਿਲਕੁਲ ਭਾਜੀ, ਬਿਲਕੁਲ। ਇਹ ਕੁਦਰਤ ਦੀ ਦੇਣ ਆ ਜੀ। ਤੇ ਕਹਿੰਦੇ ਬਾਬਾ ਜੀ ਨੇ ਚੁੰਮਟਾ ਵੀ ਗੱਡਿਆ ਆ ਨਾ।
ਭਗਤੀ ਕੀਤੀ।
ਭਗਤੀ ਕੀਤੀ ਵੀ ਆ ਨਾ।
ਪਾਣੀ ਹੈ ਨਹੀਂ ਸੀਗਾ ਆਖਦੇ ਉਹਨਾਂ ਸਮਿਆਂ 'ਚ, ਤੇ ਫਿਰ ਭਗਤੀ ਇੱਥੇ ਚਿਮਟਾ ਕੱਢਿਆ ਤੇ ਪਾਣੀ ਆਇਆ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਕਦੀ ਪਾਣੀ ਸੁੱਕਿਆ ਨਹੀਂ ਕਹਿੰਦੇ?
ਨਾ ਜੀ।
ਇਸ ਏਰੀਏ ਨੂੰ ਆਈ ਨਹੀਂ ਪ੍ਰੋਬਲਮ ਨਾ।
ਇਹ 5-6 ਸਾਲ, 100 ਸਾਲ ਪਹਿਲ ਕੀ ਗੱਲ ਹੈ।
500 ਸਾਲ ਪਹਿਲਾਂ ਦੀ ਗੱਲ।
ਪਹਿਲਾਂ ਦੀ।
ਆਹ ਦੇਖੋ ਜਾਨਵਰ ਕਿੱਦਾਂ ਪਿਆ।
ਬਹੁਤ ਜੀ ਬਹੁਤ।
ਅੱਛਾ ਜੀ।
ਹਾਂਜੀ, ਹਰੇਕ ਚੀਜ਼।
ਇੱਥੋਂ ਤਕਰੀਬਨ 3 ਕਿਲੋਮੀਟਰ ਦਾ ਸਫ਼ਰ ਹੋਰ ਜੰਗਲ ਦਾ ਰਹਿ ਗਿਆ ਸਾਡਾ।
3-4 ਮੰਨ ਕੇ ਚਲੋ।
ਠੀਕ ਹੈ ਜੀ। ਲਓ ਦੋਸਤੋ, ਮੋਟਰਸਾਈਕਲ ਕਰਤਾ ਖੜ੍ਹਾ, ਚੱਲੇ ਆਂ ਹੁਣ ਪੈਦਲ ਜੰਗਲ ਦੀ ਯਾਤਰਾ। ਆਪਾਂ ਦਰਸ਼ਕਾਂ ਨੂੰ ਦੱਸ ਦਈਏ, ਸਾਡੇ ਭਾਈ ਸਾਹਿਬ ਰਾਮ ਟਟਵਾਲੀ ਦੇ। ਭਾਜੀ, ਕੀ ਨਾਂ ਆਪਣਾ?
ਮੇਰਾ ਉਮਰਦੀਨ।
ਉਮਰਦੀਨ ਭਾਜੀ ਦਾ ਨਾਂ ਆ। ਇਹ ਇੱਥੇ ਰਾਮ ਟਟਵਾਲੀ ਦੇ ਰਹਿਣ ਵਾਲੇ ਆ, ਲੋਕਲ, ਸਾਰਾ ਜੰਗਲ ਇਹਨਾਂ ਨੂੰ ਪਤਾ ਆ। ਜੇ ਕਿਸੇ ਨੇ ਵੀ ਆਉਣਾ ਆ ਇੱਥੇ, ਜੇ ਘੁੰਮਣਾ ਆ ਤੇ ਭਾਜੀ ਦੀ ਗਾਈਡੈਂਸ ਲੈ ਕੇ ਘੁੰਮਣਾ, ਕਿਉਂਕਿ ਕੱਲਾ ਜੰਗਲ ਘੁੰਮਣਾ ਬਹੁਤ ਔਖਾ ਆ। ਆਹ ID card ਭਾਜੀ ਦਾ ਹੈਗਾ ਜੀ। ਤੇ ਬਾਕੀ ਉਹ ਵੀ ਤੁਹਾਨੂੰ ਨੰਬਰ ਭਾਜੀ ਦੇ ਲਓ, ਫੋਨ ਨਹੀਂ ਯੂਜ਼ ਕਰਦੇ। ਤੇ ਕਿਆ ਬਾਤ ਹੈ ਭਾਜੀ, ਇਹ ਰਾਹਾਂ ਚੋਂ ਲੰਘ ਕੇ ਜਾਣਾ ਪੈਣਾ ਆ।
ਇੱਧਰ ਪਾਣੀ, ਇੱਧਰੋਂ ਪਾਣੀ ਆ, ਅੱਗੇ ਪਾਣੀ ਹੈ ਨਹੀਂ, ਇੱਧਰ ਅੱਗੇ ਪਾਣੀ।
ਕਿਆ ਬਾਤ ਹੈ, ਪਾਣੀ ਸਿੰਮਦਾ ਹਨਾ ਭਾਜੀ, ਕਿੰਨੀ ਬਾਬਾ ਜੀ ਦੀ ਕਿਰਪਾ ਸੀ। ਜੰਗਲ ਦੀਆਂ ਰਾਹਾਂ ਬਹੁਤ ਔਖੀਆਂ ਆ।
ਮੰਦਰ ਬਾਬਾ ਰਾਮਦਾਸ ਜੀ ਦਾ ਹੀ ਆ।
ਅੱਛਾ, ਉਹ ਮੰਦਰ ਬਾਬਾ ਜੀ, ਉਹ ਕਹਿੰਦੇ ਉਹਦਾ ਕਿਲ੍ਹੇ ਦੀ ਕੀ ਹੈਗੀ ਆ, ਮਤਲਬ ਮਹਾਰਾਜਾ ਰਣਜੀਤ ਸਿੰਘ ਦੀ ਕਹਾਣੀ?
ਉਹਨਾਂ ਨੇ ਰਾਜੀ ਬਣਵਾਇਆ ਸੀਗਾ।
ਅੱਛਾ, ਬਣਾਇਆ ਸੀਗਾ ਜੀ ਉਹ। ਉਹ ਬੱਲੇ। ਸਾਨੂੰ ਚੜ੍ਹਨਾ ਪੈਣਾ ਇੱਥੋਂ ਦੀ, ਹੈ ਨਾ ਜੀ ਹੁਣ। ਹਾਂਜੀ ਭਾਜੀ, ਕੀ ਕਹਿੰਦੇ ਸੀਗੇ ਜੀ?
ਇਹ ਜਿੱਦਾਂ ਇੱਥੋਂ 10 ਫੁੱਟ ਥੱਲੇ ਨੀਵਾਂ ਸੀਗਾ।
ਅੱਛਾ।
ਨੀਵਾਂ ਹੋ ਕੇ ਇਹ ਫਿਰ ਜਿੱਲੇ ਇਹ ਲਾਇਆ, ਫਿਰ ਇਹ ਭਰੋ ਗਿਆ।
ਅੱਛਾ ਜੀ।
ਫਿਰ ਉਹ ਗੁਫਾ ਤੇ ਥੋੜ੍ਹਾ ਹੋ ਗਿਆ, ਫਰਕ ਪੈ ਗਿਆ।
ਫਰਕ ਪਿਆ ਹਨਾ?
ਹਾਂ ਜੀ, ਬੰਦ ਹੋ ਗਿਆ।
ਠੀਕ ਹੈ ਜੀ।
ਬਾਕੀ ਤਾਂ ਥੱਲੇ ਉਹ ਜਿੰਨਾ ਥੱਲੇ ਤੋਂ ਨਾ ਇੰਨਾ ਹੀ ਜਾਂਦਾ ਸੀਗਾ।
ਅੱਛਾ, ਮਿੱਟੀ ਭਰ ਗਈ ਇੰਨੀ ਉੱਚੀ?
ਮਿੱਟੀ ਭਰ ਗਈ, ਹਾਂ।
ਅੱਛਾ ਜੀ।
ਇੰਨੀ ਮਿੱਟੀ ਭਰੀ।
ਅੱਛਾ ਜੀ।
ਹਾਂਜੀ।
ਫੇਰ ਜਿਹੜਾ ਗੁਫਾ ਵਾਲਾ ਰਸਤਾ ਆ, ਆਪਾਂ ਇੱਧਰ ਨੂੰ ਜਾਵਾਂਗੇ, ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਅੱਗੇ ਹੋ ਸਕਦਾ ਗੁਫਾਵਾਂ ਬਣੀਆਂ ਵੀ ਹੋਣ ਨਾ, ਖਰਾਬ ਵੀ ਹੋ ਸਕਦੀਆਂ।
ਖਰਾਬ ਵਿੱਚ ਬੰਦ ਹੋ ਗਈਆਂ ਨਾ।
ਅੱਛਾ ਜੀ। ਹਾਂਜੀ। ਵਿੱਚ ਵਿੱਚ ਬੰਦ ਹੋ ਗਈਆਂ।
ਹੋ ਗਈਆਂ ਵਿੱਚ।
ਠੀਕ ਹੈ ਭਾਜੀ, ਕਿੰਨੇ ਸਾਲ ਹੋ ਗਏ ਜੰਗਲ 'ਚ ਘੁੰਮਦਿਆਂ ਨੂੰ?
ਬਚਪਨ ਹੋ ਗਏ, ਹਿਸਾਬ ਲਾ ਲਓ ਵੀ।
40 ਕੁ ਸਾਲ?
49, ਹਾਂ, 40, 45 ਸਾਲ।
ਘੁੰਮਦਿਆਂ ਨੂੰ ਹੋ ਗਏ।
ਘੁੰਮਦਿਆਂ ਨੂੰ ਹੋ ਗਏ।
ਕਿਆ ਬਾਤ ਹੈ ਭਾਜੀ, ਫੇਰ ਤਾਂ ਕੱਲੀ ਕੱਲੀ ਥਾਂ ਪਤਾ ਹੋਣੀ ਆ।
ਨਹੀਂ, ਨਹੀਂ, ਜਿੱਧਰ ਹੀ ਜਾਣਾ, ਕਿੱਧਰ ਹੀ ਜਾਣਾ, ਇੱਥੋਂ ਅੱਗੇ ਅੱਗੇ ਕੁੱਕਾਨੇਟ ਆ ਗਿਆ।
ਅੱਛਾ ਜੀ।
ਇੱਧਰ ਥਾਣਾ ਦੇਹਰੀ ਆ ਗਿਆ।
ਅੱਛਾ ਜੀ।
ਸਾਡੇ ਨਾਲ ਨਾਲ।
ਜਿਹੜੀ ਜਗ੍ਹਾ ਤੇ ਅਸੀਂ ਚੱਲੇ ਆਂ, ਬਾਬਾ ਜੀ ਦੀ ਬਹੁਤ ਇਤਿਹਾਸਕ ਜਗ੍ਹਾ ਆ ਉਹ।
ਹਾਂਜੀ।
ਉੱਥੇ ਕਹਿੰਦੇ ਚੁੰਮਟਾ ਮਾਰ ਕੇ ਉਹਨਾਂ ਨੇ ਪਾਣੀ ਕੱਢਿਆ ਸੀ, ਕੈਮਰਾ ਮਾਰ ਕੇ ਪਾਣੀ ਕੱਢਿਆ ਸੀਗਾ। ਤੇ ਉਸ ਟਾਈਮ ਜਦੋਂ ਲੋਕਾਂ ਨੇ ਯਕੀਨ ਕੀਤਾ ਸੀਗਾ ਕਿ ਵਾਕਈ ਪਾਣੀ ਨਿਕਲਣਾ ਇੱਥੋਂ?
ਯਕੀਨ ਕੀਤਾ ਹੀ ਹੋਣਾ ਜੀ, ਏਦਾਂ ਥੋੜ੍ਹੀ ਬਿਨਾਂ ਯਕੀਨ ਤੋਂ ਵੀ ਕੰਮ ਹੁੰਦਾ ਕੋਈ।
ਅੱਛਾ ਜੀ। ਹਾਂਜੀ। ਤੁਸੀਂ ਕਹਿੰਦੇ ਹੁਣ ਉੱਥੇ ਪੱਕਾ ਕਰਤਾ ਥੋੜ੍ਹਾ ਆਲੇ ਦੁਆਲੇ, ਹੈ ਨਾ? ਆਲੇ ਦੁਆਲੇ ਜਿੱਥੇ ਚੁੰਮਟਾ ਮਾਰਿਆ ਆ।
ਨਹੀਂ, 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 ਉੱਥੇ ਪੱਕਾ ਨਹੀਂ ਹੈ।
ਅੱਛਾ ਜੀ।
ਉੱਥੇ ਇਹ ਸੇਮ ਹੀ ਹੈ।
ਠੀਕ ਹੈ ਜੀ।
ਬਿਲਕੁਲ ਪਹਾੜੀ ਦਾ।
ਐਂ ਪਾਣੀ ਨਾਲ ਨਾਲ ਜਾਂਦਾ ਹੈ ਨਾ, ਨਾਲ ਨਾਲ ਪਾਣੀ ਜਾਂਦਾ। ਚਲੋ ਦਰਸ਼ਕੋ, ਇਹ ਬਹੁਤ ਇੰਟਰਸਟਿੰਗ ਗੱਲ ਆ। ਚੱਲਦੇ ਆਂ ਅੱਗੇ ਤੇ ਜਿੱਥੇ ਬਾਬਾ ਜੀ ਨੇ ਚੁੰਮਟਾ ਗੱਡਿਆ ਸੀ ਉਹ ਵੀ ਦਿਖਾਵਾਂਗੇ ਤੇ ਗੁਫਾਵਾਂ ਆ ਜਿੱਥੇ ਉਹ ਵੀ ਦਿਖਾਵਾਂਗੇ। ਭਾਜੀ, ਜੰਗਲੀ ਏਰੀਆ ਸਾਰਾ?
ਸਭ ਜੰਗਲੀ।
ਮੋਟਰਸਾਈਕਲ ਤੇ ਵੀ ਜਾਣਾ ਪੈਣਾ, ਤੁਰ ਕੇ ਵੀ ਜਾਣਾ ਪੈਣਾ?
ਤੁਰ ਕੇ।
ਤੁਰ ਕੇ ਜ਼ਿਆਦਾ, ਹੈ ਨਾ? ਤੇ ਚਲੋ, ਇਹ ਜਿੱਦਾਂ ਵੀ ਹੁੰਦੇ ਆ, ਭਾਈ ਸਾਹਿਬ ਸਾਡੇ ਇਹ ਰਾਮ ਟਟਵਾਲੀ ਦੇ ਆ।
ਤੇ ਜੇ ਕਿਸੇ ਨੂੰ ਕਿਸੇ ਵੀ ਹੈਲਪ ਦੀ ਲੋੜ ਹੋਈ, ਇਹ ਕੰਟੈਕਟ ਕਰ ਸਕਦੇ ਆ। ਭਾਜੀ ਦਾ ਨੰਬਰ ਨਹੀਂ ਹੈਗਾ ਨਾ ਕੋਈ ਵੀ ਭਾਜੀ?
ਫੋਨ ਨਹੀਂ।
ਫੋਨ ਨਹੀਂ ਰੱਖਦੇ, ਅੱਜ ਤੱਕ ਨਹੀਂ ਰੱਖਿਆ ਕਦੀ ਫੋਨ?
ਫੋਨ ਰੱਖਿਆ ਜਦੋਂ ਬਾਹਰ ਸੀਗਾ।
ਅੱਛਾ ਜੀ।
ਉਹ ਫਿਰ ਮੈਂ ਥੋੜ੍ਹੀ ਡਰਿੰਕਿੰਗ ਲੱਗ ਗਿਆ ਕਰਨ।
ਅੱਛਾ ਜੀ।
ਉਹਦੇ ਵਿੱਚ ਫਿਰ ਫੋਨ ਫਾਨ।
ਨਹੀਂ ਭਾਜੀ, ਇਹ ਚੀਜ਼ ਮਾੜੀ, ਛੱਡ ਦਿਓ ਇਹ।
ਛੱਡ ਗਿਆ ਬਿਲਕੁਲ।
ਛੱਡ ਗਏ ਜੀ?
ਹਾਂ ਜੀ, ਛੱਡ ਗਿਆ।
ਕਿਆ ਬਾਤ ਹੈ ਫਿਰ।
ਬਿਲਕੁਲ ਹੀ ਛੱਡ ਗਿਆ।
ਛੱਡ ਗਏ ਨਾ?
ਸਾਲ ਹੋ ਗਿਆ।
ਕਿਆ ਬਾਤ।
ਪਹਿਲੇ ਹਾਂਜੀ ਕਰਦੇ, ਹੁਣ ਨੇੜੇ ਵੀ ਨਹੀਂ ਜਾਂਦਾ।
ਚਲੋ ਬਹੁਤ ਗੱਲ ਆ। ਅੱਜ ਦਾ ਸਫ਼ਰ ਭਾਜੀ ਦੇ ਨਾਲ ਵਾ। ਭਾਜੀ ਸਾਡੇ ਨਾਲ ਕੱਲ੍ਹ ਵੀ ਘੁੰਮਣਗੇ, 3-4 ਦਿਨ ਘੁੰਮਣਗੇ, ਸਾਨੂੰ ਸਾਰਾ ਜੰਗਲ ਦਿਖਾਉਣਗੇ ਤੇ ਦਿਖਾਉਣਗੇ ਮੁਸਲਮਾਨ ਭਾਈਚਾਰੇ ਦੇ ਇੱਥੇ ਇਹ ਘਰ ਵੀ ਆ ਜਿਹੜੇ ਉੱਪਰ ਆ, ਕਿਉਂਕਿ ਭਾਜੀ ਹੁਣੀ ਖੁਦ ਮੁਸਲਮਾਨ ਭਾਈਚਾਰੇ ਦੇ, ਜਦੋਂ 47 ਦੀ ਵੰਡ ਹੋਈ ਸੀ, ਇਹ ਦਾਦੀ ਜੀ ਇੱਧਰ ਰਹਿ ਗਏ ਸੀ, ਉਹ ਗਏ ਨਹੀਂ ਸੀਗੇ। ਤੇ ਬਾਕੀ ਇਹਨਾਂ ਤੋਂ ਇੰਟਰਸਟਿੰਗ ਗੱਲਾਂ ਵੀ ਪੁੱਛਾਂਗੇ। ਚਲੋ ਦੋਸਤੋ, ਚੱਲਦੇ ਆਂ ਅੱਗੇ। ਜੰਗਲ ਵਾ, ਉੱਪਰ ਚੱਲਾਂਗੇ, ਚੜ੍ਹਾਂਗੇ ਹੁਣ। ਬਹੁਤ ਔਖਾ ਆ ਇੱਥੇ ਜੰਗਲ 'ਚ ਨਾ ਜਾਣਾ। ਤੇ ਆਹ ਨਾਲ ਪਹਾੜ ਦੇ ਸਟੈਪ ਬਣਾਏ ਆ ਕੱਟ ਕੱਟ ਕੇ, ਸਾਰਾ ਹੀ ਰੇਤਲਾ ਏਰੀਆ ਆ ਇਹ। ਤੇ ਭਾਈ ਸਾਹਿਬ ਚੜ੍ਹ ਗਏ ਉੱਪਰ ਤੇ ਅਸੀਂ ਚੱਲ ਰਹੇ ਆਂ ਜੀ ਉੱਪਰ ਨੂੰ ਤੇ ਜਾ ਕੇ ਦਿਖਾਉਂਦੇ ਆਂ ਗੁਫਾਵਾਂ। ਜਿੱਦਾਂ ਭਗਤੀ ਕੀਤੀ ਆ ਇਸ ਪਿੰਡ ਵਾਸੀ ਵਾਲਿਆਂ ਨੂੰ ਬਹੁਤ। ਇੱਥੇ ਇਸ ਪਿੰਡ ਦੇ ਵਿੱਚ ਪਾਣੀ ਨਹੀਂ ਸੀਗਾ ਕਹਿੰਦੇ, ਪਾਣੀ ਦੀ ਬਹੁਤ ਦਿੱਕਤ ਸੀਗੀ। ਚਲੋ ਜੀ। ਇਹ ਦੋਸਤੋ, ਆਹ ਚੁੰਮਟਾ ਆ ਜੀ, ਹਜੇ ਤੱਕ ਵੀ ਇਹ ਚੁੰਮਟਾ ਇੱਥੇ ਸਾਨੂੰ ਲੱਭ ਗਿਆ, ਹਜੇ ਤੱਕ ਵੀ ਗੱਡਿਆ ਆ। ਭਾਜੀ, ਕਿਹੜੇ ਬਾਬਾ ਜੀ ਸੀਗੇ ਜੀ ਇਹ?
ਬਾਬਾ ਰਾਮਦਾਸ ਜੀ।
ਬਾਬਾ ਰਾਮਦਾਸ ਜੀ।
ਹਾਂਜੀ।
ਤੇ ਕੀ ਮਤਲਬ ਉਹਨਾਂ ਨੇ ਇੱਥੇ ਕਿੰਨੇ ਸਾਲ ਭਗਤੀ ਕੀਤੀ, ਕੁਛ ਪਤਾ ਸਾਡੇ ਦਰਸ਼ਕਾਂ ਨੂੰ ਦੱਸੋ ਥੋੜ੍ਹਾ ਬਹੁਤਾ।
ਦਰਸ਼ਕਾਂ ਨੂੰ ਇਹ ਮੰਦਰ ਬਾਬਾ ਜੀ ਬੈਠੇ ਆ, ਉਹਨਾਂ ਨੂੰ।
ਉਹਨੂੰ ਪਤਾ ਹੋਊਗਾ, ਠੀਕ ਹੈ। ਤੇ ਮਤਲਬ ਇਹ ਜਿਹੜਾ ਪਾਣੀ ਆ, ਉਦੋਂ ਕੀ ਪਾਣੀ ਦੀ ਸਮੱਸਿਆ ਕੀ ਆਈ ਸੀ, ਇੱਕ ਵਾਰੀ ਫਿਰ
ਪਾਣੀ ਦੀ ਸੁਣਨੇ ਚ ਤਾਂ ਇਹੀ ਆਂਦੀ ਵੀ ਪਾਣੀ ਉਹਨਾਂ ਦਿਨਾਂ ਚ ਹੈ ਨਹੀਂ ਸੀਗਾ, ਉਹਨਾਂ ਨੇ ਫਿਰ ਚਿਮਟਾ ਉੱਥੇ ਭਗਤੀ ਕਰਦੇ ਸੀਗੇ, ਚਿਮਟਾ ਕੱਢਿਆ, ਉੱਥੋਂ ਪਾਣੀ ਨਿਕਲਿਆ।
ਅੱਛਾ ਜੀ।
ਹਾਂਜੀ।
ਕਹਿੰਦੇ ਗੁਫਾਵਾਂ ਬਹੁਤ ਵੱਡੀਆਂ ਵੱਡੀਆਂ ਭਾਜੀ।
ਗੁਫਾਵਾਂ ਤੇ ਦਿਖਾ ਦਿੰਦੇ, ਬਹੁਤ ਤਗੜੀਆਂ।
ਤਗੜੀਆਂ ਹੈਗੀਆਂ ਨਾ?
ਹੈਗੀਆਂ।
ਕਾਫੀ ਵੱਡੀਆਂ ਆ।
ਹਾਂਜੀ।
ਤੇ ਚੱਲਦੇ ਆਂ, ਸਾਨੂੰ ਹੁਣ ਜਾਣਾ ਪੈਣਾ, ਜੰਗਲ ਦੇ ਵਿੱਚ ਜਾਣਾ ਪੈਣਾ ਦੋਸਤੋ। ਤੇ ਆਹ ਥਾਂ ਆ ਹੁਣ ਪੱਕੀ ਕਰ ਦਿੱਤੀ ਗਈ ਆ, ਜਿਹੜੀ ਅਸੀਂ 1-2 ਘੰਟੇ ਤੋਂ ਲੱਭ ਰਹੇ ਸੀ, ਸਾਨੂੰ ਆਖਿਰਕਾਰ ਲੱਭ ਗਈ। ਦੇਖੋ, ਜੰਗਲ ਹੀ ਜੰਗਲ ਆਲੇ ਦੁਆਲੇ, ਇਹ ਸਾਰਾ ਹੀ ਜੰਗਲ ਵਾ ਤੇ ਬਹੁਤ ਖਤਰਨਾਕ ਜਾਨਵਰ ਆ। ਤੇ ਭਾਜੀ, ਜਾਨਵਰ ਕੁਛ ਕਹਿੰਦੇ ਨਹੀਂ ਹੈਗੇ ਹਨਾ?
ਨਹੀਂ ਜੀ, ਨਹੀਂ। ਕੁਛ ਨਹੀਂ।
ਨਾਰਮਲ ਲੋਕੀ ਘੁੰਮਦੇ ਆ ਇੱਥੇ ਆ ਕੇ, ਹਨਾ?
ਹਾਂਜੀ।
ਤੇ ਚਲੋ ਦੋਸਤੋ, ਚੱਲਦੇ ਆਂ ਬਾਬਾ ਜੀ ਦੀਆਂ ਗੁਫਾਵਾਂ ਤੇ ਜਿਨ੍ਹਾਂ ਨੇ ਇੱਥੇ ਤਪ ਕੀਤਾ ਸੀਗਾ, ਤੇ ਆਹ ਉਹਨਾਂ ਦੀਆਂ ਸਮਾਧੀ ਇੱਕ ਟਾਈਪ ਇੱਥੇ ਬਣੀ ਹੋਈ ਆ ਤੇ ਨਾਲ ਹੀ ਇਹਦੇ ਅੱਗੇ ਉੱਪਰ ਚੜ੍ਹ ਕੇ ਗੁਫਾਵਾਂ ਤੇ ਨਾਲ ਹੀ ਗੁਫਾ ਆ।
ਨਾਲ ਹੀ।
ਚਲੋ ਭਾਜੀ, ਚੱਲਦੇ ਆਂ, ਆ ਜਾਓ। 2 ਕਿਲੋਮੀਟਰ, ਠੀਕ ਆ ਜੀ। ਜੀ। ਅੱਛਾ ਜੀ, ਠੀਕ ਆ।
ਖੋਦੀ ਹੁੰਦੀ ਵਿੱਚੋਂ।
ਹਾਂਜੀ।
ਮਿੱਟੀ ਨਾਲ ਭਰੋ ਗਈਆਂ।
ਅੱਛਾ, ਭਰ ਜਾਂਦੀ ਆ ਨਾ। ਭਾਜੀ ਕਮਾਲ, ਇੱਧਰ ਪਾਣੀ ਹੈ ਨਹੀਂ, ਦੇਖ ਲਓ ਹਨਾ।
ਉੱਪਰ ਫੇਰ ਪਾਣੀ ਮਿਲ ਜਾਣਾ।
ਉੱਪਰ ਫੇਰ ਮਿਲ ਜਾਣਾ।
ਜਿੰਨੀ ਉਚਾਈ ਤੇ ਜਾਣਾ, ਪਾਣੀ ਮਿਲਣਾ ਹੀ ਮਿਲਣਾ।
ਅੱਛਾ, ਮਿਲਣਾ ਹੀ ਮਿਲਣਾ ਨਾ। ਇਹ ਪੈਰ ਲੱਗੇ, ਇੱਧਰ ਲੋਕੀ ਜਾਂਦੇ ਆ ਜੀ? ਅੱਛਾ, ਪੱਠਿਆਂ ਨੂੰ। ਕਿਆ ਬਾਤ ਹੈ। ਦੇਖ ਲਓ, ਆਪਣਾ ਕੰਢੀ ਏਰੀਆ ਕੀ ਕੁਛ ਲੁਕੋ ਕੇ ਬੈਠਾ ਆ। ਹਾਂਜੀ। ਬਿਆਬਾਨ ਜੰਗਲ ਆ ਭਾਜੀ। ਬਿਲਕੁਲ। ਤੇ ਭਾਜੀ, ਲੋਕੀ ਇਹ ਰਾਹਾਂ ਤੇ ਜਾਂਦੇ ਆ ਯਾਰ। ਦੋਸਤੋ, ਦੇਖ ਲਓ ਰਸਤਾ। ਕਿਆ ਬਾਤ। ਅੱਛਾ ਜੀ। ਸੋਹਣਾ ਦ੍ਰਿਸ਼ ਵਾ ਕਿ ਉੱਪਰੋਂ ਪੂਰਾ ਜੰਗਲ ਦੀਂਹਦਾ ਆ ਤੇ ਹੋ ਸਕਦਾ ਜੰਗਲੀ ਜਾਨਵਰ ਵੀ ਮਿਲਣ। ਜਿਹੜੀਆਂ ਗੁਫਾਵਾਂ ਆ, ਉਹ ਥੋੜ੍ਹੀ ਜਿਹੀਆਂ ਅੱਗੇ ਆ ਅਜੇ ਤੱਕ। ਤੇ ਚੱਲਦੇ ਆ ਅੱਗੇ। ਭਾਜੀ, ਫੇਰ ਤੁਹਾਨੂੰ ਤਾਂ ਪੂਰਾ ਜੰਗਲ ਪਤਾ ਹੋਣਾ ਨਾ ਜੀ? ਕੀ ਗੱਲ ਕਹਿੰਦੇ ਸੀਗੇ?
ਆਹ ਜਿੱਥੇ ਵੀ ਹੈ, ਫਲਦਾਰ ਦਰਖਤ ਹੀ ਮਿਲਣੇ ਤੁਹਾਨੂੰ ਟੋਟਲੀ।
ਅੱਛਾ, ਸਾਰੇ ਜੰਗਲ 'ਚ?
ਹਾਂਜੀ, ਆਹ ਜਿੱਦਾਂ ਜਾਮਣਾਂ ਹੋ ਗਈਆਂ, ਕਿੰਨੂ ਹੋ ਗਏ।
ਇਹ ਰੀਜ਼ਨ ਭਾਜੀ?
ਰੀਜਨਲ।
ਮਤਲਬ ਕਾਹਤੇ?
ਇਹ ਜਿੱਦਾਂ ਉਹਨਾਂ ਫਲਦਾਰ ਹੀ ਜਿੱਥੇ ਉਹਨਾਂ ਭਗਤੀ ਕੀਤੀ, ਉੱਥੋਂ ਫਲਦਾਰ ਦਰਖਤ ਹੀ ਜੀ ਉਹ ਲੱਗਦੇ ਉੱਧਰ ਨੂੰ।
ਅੱਛਾ, ਉੱਥੋਂ ਫਲਦਾਰ ਹੀ ਲੱਗਦੇ ਆ।
ਫਲਦਾਰ, ਉਹ ਥੱਲੇ ਸ਼ੁਰੂ ਫਲਦਾਰ ਹੀ ਹੈ।
ਅੱਛਾ ਜੀ, ਹਾਂਜੀ। ਜੰਗਲ ਦੇ ਵਿੱਚ, ਹੈ ਨਾ?
ਇਹ ਜਾਮਣਾਂ ਦੇ ਪੇੜ ਹੈ ਸਾਰੇ।
ਅੱਛਾ, ਜਾਮਣਾਂ ਦੇ ਆ ਜੀ।
ਜਾਮਣਾਂ ਐਨ ਵਧੀਆ ਜਾਮਣਾਂ ਲੱਗਦੀਆਂ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਆ, ਉੱਥੇ ਮਤਲਬ ਫਲਦਾਰ ਬੂਟੇ ਮਿਲਦੇ ਆ।
ਹਾਂਜੀ। ਫਲਦਾਰ ਬੂਟਾ।
ਉਹਨਾਂ ਗੁਫਾਵਾਂ ਦੇ ਕੋਲ, ਕਿਆ ਬਾਤ ਆ ਭਾਜੀ, ਮਤਲਬ ਬਹੁਤ ਚਮਤਕਾਰੀ ਜਗ੍ਹਾ ਆ ਯਾਰ, ਫਿਰ ਤਾਂ ਭਾਜੀ।
ਗੁਫਾ ਦੇ ਕੋਲ ਫਲਦਾਰ। ਅੱਜ ਹੁਣ ਵੀ ਇਹ ਫਲਦਾਰੀ ਬੂਟੇ ਹੈਗੇ, ਅੱਜ ਤੋਂ 400 ਸਾਲ ਪਿੱਛੇ ਕਿੱਥੇ ਤਾਂ ਹੁਣ ਕਿੱਥੇ।
ਅੱਛਾ ਜੀ।
ਅਜੇ ਵੀ ਹੈਗੇ।
ਹੁਣ ਵੀ ਫਲ ਲੱਗਦੇ ਆ?
ਹਾਂਜੀ, ਹੁਣ ਵੀ ਫਲ।
ਠੀਕ ਹੈ ਜੀ।
ਹਾਂਜੀ, ਆਹ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ, ਹਾਂਜੀ, ਬਿਲਕੁਲ। ਪਿੱਛੇ ਵੀ ਉਹ ਅੰਬ ਲੱਗੇ ਹੋਏ ਸੀਗੇ ਨਾ ਜੀ।
ਹਾਂਜੀ, ਉੱਥੇ ਅੰਬਾਂ ਦੇ, ਜਾਮਣਾਂ ਦੇ, ਕਿੰਨੂ, ਕਾਂਗੂ, ਹਰੇਕ ਚੀਜ਼ ਮਿਲੂਗੀ।
ਠੀਕ ਹੈ ਜੀ।
ਹਾਂਜੀ।
ਕਿਆ ਬਾਤ ਹੈ ਭਾਜੀ।
ਹਰੇਕ।
ਬਹੁਤ ਚਮਤਕਾਰੀ ਗੱਲ ਆ ਭਾਜੀ ਇਹ ਚੀਜ਼, ਹੈ ਨਾ?
ਲੋ ਪੂਰੀ ਹਰੇਕ ਕੁਛ।
ਜੀ, ਫੇਰ ਹੁਣ ਉਮਰ ਕਿੰਨੀ ਹੋ ਗਈ ਆਪਣੀ?
ਉਮਰ ਮੇਰੀ 49 ਸਾਲ।
ਤੇ 49 ਸਾਲ ਚ ਜੰਗਲਾਂ 'ਚ ਹੀ ਘੁੰਮਦੇ ਹੋ ਜਾਂ ਪਹਿਲਾਂ ਦੁਬਈ ਜਾ ਕੇ ਆਏ ਸੀ, ਦੱਸਿਆ ਸੀ ਤੁਸੀਂ ਸਾਨੂੰ?
ਹਾਂਜੀ, ਮੈਂ ਪਹਿਲੇ ਛੋਟਾ ਹੁੰਦਾ ਆਪਣੇ ਕੰਮ ਕਰਦਾ ਹੁੰਦਾ ਸੀਗਾ ਇੱਥੇ ਬਿੰਦਰ ਹੀ, ਜਿਹਨਾਂ ਨੇ ਤੁਹਾਨੂੰ ਭੇਜਿਆ, ਟਰੈਕਟਰ ਆ।
ਅੱਛਾ ਜੀ।
20-25 ਸਾਲ ਉਹਨਾਂ ਦੇ ਰਿਹਾ, ਆਪਣੇ ਪਸ਼ੂਆਂ ਨੂੰ ਪੱਠੇ ਪੁੱਠੇ ਪਾਣੇ।
ਠੀਕ ਹੈ ਜੀ।
ਉਹਨਾਂ ਨੇ ਬਾਹਰ ਭੇਜਤਾ।
ਅੱਛਾ ਜੀ।
ਹਾਂਜੀ, ਫੇਰ ਮੁੜ ਕੇ ਆ ਗਿਆ।
ਅੱਛਾ ਜੀ।
ਫੇਰ ਉਹਨਾਂ ਕੋਲ ਵੀ ਰਹਿਣਾ, ਆਪਣੇ ਵੀ ਕਰਦਾ, ਬਾਕੀ ਦਿਹਾੜੀ ਧੱਪਾ ਕਰਦਾ।
ਦਿਹਾੜੀ ਧੱਪਾ ਕਰਦੇ ਆ। ਹਾਂਜੀ। ਭਾਜੀ, ਮਤਲਬ ਜੰਗਲਾਂ ਦੀ ਨੌਲੇਜ ਤਾਂ ਨਿੱਕੀ ਨਿੱਕੀ ਚੀਜ਼ ਪਤਾ ਨਾ ਜੀ।
ਬਚਪਨ 'ਚ ਹੀ ਅਸੀਂ ਇੱਧਰ ਜਿੱਦਾਂ ਹੁਣ ਗਊਆਂ ਚਾਰਨੀਆਂ, ਉੱਪਰ ਛੱਡ ਕੇ ਉਹਨਾਂ ਨੂੰ ਲੈਣ ਜਾਣਾ।
ਹਾਂਜੀ। ਕਦੀ ਬਾਘ ਟੱਕਰਿਆ ਭਾਜੀ?
ਬਹੁਤ ਵਾਰੀ।
ਬਹੁਤ ਵਾਰੀ?
ਬਹੁਤ ਵਾਰੀ। ایداں موہرے چ ای لنگھ کے چل جاندا اپنے اوہ گھمن۔
ਅੱਛਾ ਜੀ।
کدے کچھ نہیں کہیا۔
ਤੇ ਭਾਜੀ, ਮਤਲਬ ਇੱਕ ਬਾਘ ਤੇ ਇੱਕ ਤੇਂਦੂਆ।
ہاں جی۔
ਅਲੱਗ-ਅਲੱਗ ਵਾ?
الگ الگ۔
ਫਰਕ ਕੀ ਆ?
فرق تیندوے دا ذرا کو تیندوا ایہہ اُپر درختاں تے چڑھ جاندا۔
ਅੱਛਾ ਜੀ।
باگھ نے اپنے سدھے جانا رستے رستے۔
ਇੱਕ ਕਹਿੰਦੇ ਆ ਕਿ ਡੱਬੀਆਂ ਦਾ ਫਰਕ ਵੀ ਆ, ਉਹ ਡੱਬੀਆਂ ਹੁੰਦੀਆਂ, ਉਹਦੇ ਲੰਮੀਆਂ ਲਾਈਨਾਂ ਹੁੰਦੀਆਂ।
جیہڑا دوجا چیتا اوہنوں ذرا کو ایداں رنگ ہوندا پلین جیہا ای۔
ਠੀਕ ਹੈ ਜੀ, ਉਹਦੇ ਡੱਬੀਆਂ ਹੁੰਦੀਆਂ।
ہاں جی۔
ਠੀਕ, ਮਤਲਬ ਬਹੁਤ ਵਾਰੀ ਮਿਲੇ ਆ ਨਾ ਜੀ?
بڑی واری گھمدے پھردے جنگلاں چ اپنے، اوہناں دے جنگل اے۔
ਠੀਕ ਹੈ, ਸਹੀ ਗੱਲ ਹੈ ਜੀ, ਬੰਦਾ ਘੁੰਮਦਾ ਸੱਚ ਨਾ।
ہاں جی۔
ਕਿਆ ਬਾਤ ਹੈ ਭਾਜੀ, ਗੱਲ ਤਾਂ ਸਹੀ ਆ ਕਿ ਬੰਦਾ ਉਹਨਾਂ ਦੇ ਰਾਜ ਦੇ ਵਿੱਚ ਜੰਗਲ 'ਚ ਘੁੰਮਦਾ ਆ, ਉਹ ਤਾਂ ਜੰਗਲ ਤਾਂ ਬੇਸਿਕਲੀ ਉਹਨਾਂ ਦਾ ਆ ਨਾ। ਠੀਕ ਆ ਭਾਜੀ।
ਹਾਂ ਜੀ। اکٹھا کر کے بس اپنا روٹی پانی دا سر جاندا۔
ਅੱਛਾ ਜੀ।
لے جانا اکٹھا کر کے، کسے نوں لوڑ اے دے دینا۔
ਠੀਕ ਹੈ ਜੀ।
بس آہ کم اے جی۔
ਠੀਕ ਆ ਭਾਜੀ। ਨਹੀਂ ਚਲੋ ਸਹੀ ਆ ਭਾਜੀ, ਮਿਹਨਤ ਕਰਦੇ ਹੋ ਤਾਂ ਬਹੁਤ ਵੱਡੀ ਗੱਲ ਵਾ। ਦੋਸਤੋ, ਇਹ ਭਾਜੀ ਸਾਨੂੰ ਅੱਜ ਘੁਮਾ ਰਹੇ ਆ, ਰਾਮ ਟਟਵਾਲੀ ਦੇ ਜੰਗਲ ਵਾ ਇਹ। ਇੱਥੇ ਜਿਹੜੀਆਂ ਗੁਫਾਵਾਂ ਆ, ਉਹਨਾਂ ਵੱਲ ਜਾ ਰਹੇ ਆ ਆਪਾਂ। ਤੇ ਬਹੁਤ ਇੰਟਰਸਟਿੰਗ ਸਟੋਰੀ ਆ। ਭਾਜੀ ਕਹਿੰਦੇ ਜਦੋਂ ਮੁਸਲਮਾਨਾਂ ਉਦੋਂ ਵੰਡ ਹੋਈ 47 ਦੀ, ਕਿ ਮੇਰਾ ਪਰਿਵਾਰ ਨਹੀਂ ਉੱਧਰ ਗਿਆ, ਅਸੀਂ ਉਦੋਂ ਇੱਥੇ ਰਹਿੰਦੇ ਸੀਗੇ। ਤੇ ਉਦੋਂ ਦਾ ਭਾਜੀ ਦਾ ਜਨਮ ਵੀ ਇੱਥੇ ਦਾ ਆ, ਦੋ ਭਰਾ ਆ ਤੇ ਬਹੁਤ ਵਧੀਆ ਇੱਥੇ। ਭਾਜੀ, ਕਦੀ ਫਿਰ ਕਦੀ ਦਾਦੀ ਨੇ ਜਾਂ ਕਦੀ ਮੰਮਾ ਨੇ ਤੁਹਾਡੇ ਨੇ ਕੋਈ ਵਾਕਿਆ ਸੁਣਾਇਆ ਸੀ ਉਸ ਟਾਈਮ ਕੀ ਹੋਇਆ ਸੀ, ਕਿੱਦਾਂ ਹੋਈ ਸੀ ਜੀ?
ਲੜਾਈਆਂ بارے نہیں، سانوں نہیں کدی وی کوئی ایداں دا اوہ دسیا سانوں، یعنی کہ اپنے ہی رہے، اپنے بڑے سوہنے پیار چ ڈنگراں پٹھیاں بناندے رہے۔
ਠੀਕ ਹੈ ਜੀ।
کوئی ایداں دی اوہناں نے نالج نہیں رکھی۔
ਠੀਕ ਹੈ ਭਾਜੀ, ਠੀਕ ਹੈ ਜੀ।
اپنے روٹی پانی گھر کھانا۔
ਇਹ ਜੰਗਲ 'ਚ ਹੋਰ ਕੀ ਕੁਛ ਹੈਗਾ ਭਾਜੀ?
جنگل چ کیہڑی ہریک آئٹم ای ملوگی تہانوں، پشوآں دا چارہ، بندیاں دا چارہ، پھل فروٹ۔
ਅੱਛਾ ਜੀ।
ہاں جی۔
ਸਾਰਾ ਕੁਛ ਹੈਗਾ ਨਾ?
سارے اک چیز، کوئی اوہ نہیں اے۔
ਠੀਕ ਹੈ, ਜਦੋਂ ਬਾੜ ਆਉਂਦੀ ਆ ਫਿਰ ਬਹੁਤ ਕਾਫੀ ਕੁ ਨੁਕਸਾਨ ਹੁੰਦਾ ਨਾ ਭਾਜੀ?
اوہ بارشاں ਵਿੱਚ تاں تہانوں پتا وی رستے ਰੁਸਤੇ سب بند ہو جاندے آ۔
ਅੱਛਾ ਜੀ।
ہاں جی۔ ایہہ پشوآں دا چارہ سارا ای جنا درخت اے ایہہ۔
ਅੱਛਾ ਜੀ।
پشوآں نوں جداں وی اُپروں پتے لاہنے، بکریاں یا کچھ وی اے، اوہناں دا چارہ۔
ਅੱਛਾ ਜੀ।
گلاں آپاں سن لیندے آں۔
ہاں جی۔
دادی دسدے جیہڑے سیانے بڈھے آ وی دادی تیری گئی سیگی، میرے جیہڑے پاپا دا تایا سیگے، ہاں۔ اوہ نکے نکے ہون گے کتے، جی۔ اوہناں نوں واپسی لے کے آ گئی سیگی۔
پاکستان توں؟
پاکستان نوں پتا نہیں رستے چوں یا پاکستان پہنچے، یعنی کہ واپسی گھر آ گئے اپنے مڑ کے۔
اچھا جی۔
ہاں جی۔
اوس سمیں ہے نا بھاجی؟
ہاں جی۔ تے جیہڑی میری ممی سیگی، تے اوہ جدوں کتے پاکستان دیاں لڑائیاں لگیاں، ہاں۔
ہاں جی۔
اوہ کتے پیراں چ رلدی سیگی نکی۔
اچھا جی۔
اوہ میری دادی نے چک کے پالی۔
اچھا۔
ہاں جی۔
تے اوہناں ویاہ ہویا تہاڈے فادر صاحب دا؟
ہاں جی، ہاں جی۔
کیا بات ہے بھاجی۔ اس ویلے تاں بھاجی بہت خون خرابہ ہویا سیگا ਜੀ۔ بہت پریوار وچھڑ گئے سیگے۔
دنیا دے۔
بھاجی، آہ کنہاں دے پیر آ جی؟
کیہڑے جی؟ ایہہ سانبھر۔
ایہہ سانبھر دے آ نا؟
سانبھر ہو گئیاں، گونداں۔
اچھا جی۔
ہاں جی، جیہڑے جنگلی گھوڑے نہیں ہوندے؟
ہاں جی۔
اوہ۔
ਗੁਫਾ।
ਅੱਛਾ ਜੀ।
ਦੇਖੋ ਜਰਾ।
ਕਿਹੜੀ ਜੀ?
ਜਿੱਦਾਂ ਇਹ ਮੰਨ ਲਓ, ਇਹ ਹੁਣ ਉੱਪਰੋਂ ਪਾਣੀ ਪੈ ਗਿਆ।
ਹਾਂਜੀ।
ਪਹਿਲੇ ਪੂਰੀ ਗੁਫਾ ਸੀਗੀ ਇਹ।
ਇਹ ਪਹਿਲਾਂ ਨਾ?
ਹਾਂਜੀ, ਪੂਰੀ, ਯਾਨੀ ਕਿ ਬੰਦ ਸੀਗੀ।
ਅੱਛਾ ਜੀ।
ਹਾਂਜੀ, ਉਹ ਤੁਹਾਡੀ ਗੱਲ ਸਹੀ ਹੈ, ਜਿੱਦਾਂ ਵੀ ਭਾਵੇਂ ਇੰਨੀ ਜਗ੍ਹਾ 'ਚ ਭਾਵੇਂ ਟਰੱਕ ਵਾੜ ਲਓ।
ਅੱਛਾ, ਇਹ ਪਹਿਲਾਂ ਗੁਫਾ ਹੁੰਦੀ ਸੀ,
ਹਾਂਜੀ, ਹੈ ਨਾ? ਉੱਪਰੋਂ ਫਿਰ ਜਿੱਦਾਂ ਪਾਣੀ ਜ਼ਿਆਦਾ ਲੱਗ ਪਏ ਆਣ, ਹਾਂ, ਤੇ ਪਾਣੀਆਂ ਨਾਲ ਅੱਗੇ ਪੱਧਰੀ ਹੋ ਗਈ ਹੈ।
ਅੱਛਾ।
ਹਾਂਜੀ।
ਕੋਈ ਨਿਸ਼ਾਨੀ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ। ਅੱਛਾ, ਇਹ ਪਹਿਲਾਂ ਗੁਫਾ ਹੁੰਦੀ ਸੀ ਨਾ?
ਹਾਂਜੀ, ਇਹ ਹਾਈਟ ਦੇਖੋ ਨਾ, ਘੱਟ ਤੋਂ ਘੱਟ 50 ਫੁੱਟ ਹਾਈਟ ਹੋਣੀ ਉੱਪਰ ਨੂੰ।
ਅੱਛਾ ਜੀ।
ਹਾਂਜੀ। ਨਿਸ਼ਾਨੀ ਹੁਣ ਇੱਧਰ ਹੀ ਤਾਂ ਪਾਣੀ ਘੁੰਮ ਗਿਆ ਨਾ।
ਅੱਛਾ, ਪਾਣੀ ਘੁੰਮ ਗਿਆ।
ਹਾਂਜੀ।
ਪਹਿਲਾਂ ਗੁਫਾ ਹੁੰਦੀ ਸੀ ਨਾ?
ਪਹਿਲੇ ਗੁਫਾ ਦੇਖੋ, ਪਾਣੀ ਆ ਗਿਆ ਜੀ, ਗੁਫਾ ਦੇ ਉੱਪਰ ਹੀ ਪਾਣੀ ਆ ਗਿਆ। ਆ ਜਾਓ ਇੱਧਰ। ਅੱਗੇ ਸੁੱਕਾ।
ਐਂ ਬਣੀ ਹੋਈ ਸੀ ਗੁਫਾ ਪਹਿਲਾਂ ਪ੍ਰੋਪਰ ਤੌਰ ਤੇ।
ਪੂਰੀ।
ਅੱਛਾ ਜੀ। ਇਹ ਕਿੰਨੀਆਂ ਸੀਗੀਆਂ ਭਾਜੀ ਇੱਥੇ?
ਇੱਥੇ ਮੇਨ ਤਾਂ ਇਹ ਹੈ ਉੱਪਰ, ਦੋ ਉੱਪਰ ਲਾ ਲਓ, ਜਿੰਨੇ ਜਿੰਨੇ ਆਹ ਵਿੱਚ ਗੱਡੇ ਹੋਏ ਆ।
ਹਾਂਜੀ।
ਹਾਂ, ਸਾਡੀ ਹੋਸ਼ ਵਿੱਚ ਤਾਂ ਇਹੀ ਹੈ।
ਇਹੀ ਆ।
ਬਾਕੀ ਹੁਣ ਪਹਿਲੇ
ਤੁਹਾਡੀ ਹੋਸ਼ ਮੁਤਾਬਕ ਹੀ, ਮਤਲਬ ਜਦੋਂ ਪਾਣੀ
ਜੋ ਅਸੀਂ ਸੁਣੀ ਦਾ ਜੋ।
ਜੋ ਸੁਣੀ ਦਾ ਹੈ।
ਸਿਆਣਿਆਂ ਬੰਦਿਆਂ ਤੋਂ।
ਠੀਕ ਹੈ ਜੀ। ਦੋਸਤੋ, ਇਹ ਗੁਫਾ ਸੀਗੀ ਇੱਥੇ ਤੇ ਤੁਸੀਂ ਦੇਖ ਲਓ, ਇਹ ਇੱਥੇ ਬਾਕੀ ਗੱਲ ਸੱਚ ਸੀ, ਟਰੱਕ ਤੱਕ ਵੀ ਵੜ ਜਾਂਦਾ ਸੀ ਅੰਦਰ। ਪਾਣੀ ਦਾ ਵਹਾਅ ਜ਼ਿਆਦਾ ਕਹਿੰਦੇ ਇਸ ਵਾਰ ਆਇਆ ਸੀਗਾ, ਉਹਦੇ ਕਰਕੇ ਸਾਰੀ ਖਰਾਬ ਹੋ ਗਈ। ਪਹਾੜ ਜਿਹੜਾ ਇਹ ਪਹਾੜ ਵਾ, ਇਹ ਥੱਲੇ ਨੂੰ ਖਿਸਕ ਗਿਆ ਆ। ਏਦਾਂ ਹੀ ਆ ਭਾਜੀ?
ਇਹ ਤੇ ਖਿਸਕ ਗਿਆ ਨਾ ਉੱਪਰੋਂ, ਪਾਣੀ ਨਾਲ ਖਿਸਕ ਗਿਆ।
ਪਾਣੀ ਨਾਲ ਖਿਸਕ ਗਿਆ। ਇੱਥੇ ਗੁਫਾ ਹੁੰਦੀ ਸੀ, ਹੈ ਨਾ?
ਗੁਫਾ।
ਠੀਕ ਹੈ ਜੀ।
ਬਹੁਤ ਬਹੁਤ ਗੁਫਾ ਬਣੀ ਆ ਏਦਾਂ।
ਅੱਛਾ ਜੀ।
ਹਾਂਜੀ।
ਫਿਰ ਭਾਜੀ ਇੱਥੇ ਉਹਨਾਂ ਨੇ ਤਪੱਸਿਆ ਕੀਤੀ ਇੱਥੇ ਬਾਬਾ ਜੀ ਨੇ?
ਤਪੱਸਿਆ ਤੇ ਦੀ ਪਾਣੀ ਆਇਆ, ਤਪੱਸਿਆ ਹੀ ਕਰਦੇ,
ਤਪੱਸਿਆ ਕਰਕੇ ਚੁੰਮਟਾ ਕੱਢ ਕੇ ਪਾਣੀ ਕੱਢਿਆ ਸੀ ਨਾ?
ਹਾਂਜੀ।
ਜਿਹੜਾ ਉਹ ਪਾਣੀ ਨਿਕਲਦਾ ਹੈ।
ਫਿਰ ਆਪਣੇ ਫਿਰ ਉੱਪਰੋਂ ਯਾਨੀ ਕਿ ਪਾਣੀ ਪੈ ਕੇ ਬੰਦ ਹੋ ਗਈ ਹੈ।
ਅੱਛਾ, ਇਹ ਪਹਿਲਾਂ ਗੁਫਾ ਹੁੰਦੀ ਸੀ ਨਾ?
ਹਾਂਜੀ, ਹਾਂਜੀ।
ਅੱਛਾ, ਤਾਂਹੀਓ ਭਾਜੀ ਪ੍ਰੋਪਰ ਤੌਰ ਤੇ ਕਮਰਾ ਜਿਹਾ ਬਣਿਆ
ਕਮਰਾ ਬਣਿਆ, ਫਿਰ ਉੱਪਰ ਪਾਣੀ ਆਇਆ, ਬੰਦ ਹੋ ਗਈ ਨਾ ਵਿੱਚ ਹੀ ਕਰਕੇ।
ਅੱਛਾ ਜੀ।
ਬੰਦ ਹੋ ਗਈ ਕਰਕੇ।
ਭਾਜੀ, ਬਾਬਾ ਜੀ ਨੇ ਕਾਫੀ ਸਾਲ ਇੱਥੇ ਰਹੇ ਹੋਣੇ ਉਹ, ਹਨਾ? ਕਾਫੀ ਸਾਲ ਤਪੱਸਿਆ ਕੀਤੀ ਗੁਫਾਵਾਂ ਦੇ ਵਿੱਚ।
ਉਹ ਜੀ, 400 ਸਾਲ।
400 ਸਾਲ, ਹਨਾ ਜੀ?
400 ਸਾਲ।
ਇਸ ਪਿੰਡ 'ਚ ਪਾਣੀ ਨਹੀਂ ਸੀਗਾ?
ਪਾਣੀ ਪਹਿਲੇ ਆਇਆ ਸੀ, ਉਹਨਾਂ ਦਿਨਾਂ 'ਚ ਪਾਣੀ ਹੈ ਨਹੀਂ ਸੀਗਾ।
ਅੱਛਾ ਜੀ।
ਪਾਣੀ 'ਚ ਫਿਰ ਉਹਨਾਂ ਨੇ ਦਾਦੀ ਜੀ ਚਿਮਟਾ ਗੱਡਿਆ, ਫਿਰ ਉੱਥੇ ਪਾਣੀ ਆਇਆ।
ਉੱਥੇ ਪਾਣੀ ਆਇਆ।
ਉੱਥੇ ਪਾਣੀ ਆਇਆ, ਉਹੀ ਪਾਣੀ ਇਹ ਅੱਜ ਚੱਲਦਾ ਪਿਆ।
ਤੇ ਭਾਜੀ, ਹੁਣ ਸੁੱਕਿਆ ਨਹੀਂ ਕਦੀ ਪਾਣੀ?
ਨਹੀਂ ਜੀ।
ਕਿੰਨੇ ਫੁੱਟ ਤੇ ਪਾਣੀ ਇਸ ਪਿੰਡ ਦੇ ਵਿੱਚ?
ਇਸ ਪਿੰਡ 'ਚ ਜਿੱਦਾਂ ਆਪਾਂ ਥੱਲੇ ਪੱਤਣ ਤੇ ਚੱਲ ਜਾਈਏ, 35-40 ਫੁੱਟ ਤੇ ਆ ਜਾਂਦਾ।
ਹਾਂਜੀ।
ਅੱਛਾ। ਸੜਕ ਤੋਂ ਉੱਪਰ ਉੱਪਰ ਹੀ।
ਠੀਕ।
ਤੇ ਉਹ ਦੂਜਿਆਂ ਨੂੰ ਉਹ ਜਿਹੜੇ ਸਰਕਾਰੀ ਬੋਰ ਕਰਦੇ ਆ, ਹਾਂਜੀ। ਉਹਨਾਂ ਨੂੰ ਬੰਦਾ ਪੁੱਛਦਾ, ਉਹ ਕਹਿੰਦੇ ਸੜਕ ਤੋਂ ਉੱਪਰ ਪਾਣੀ ਹੈ ਨਹੀਂ ਉਹ।
ਇਸ ਪਿੰਡ 'ਚ ਪਾਣੀ ਬਹੁਤ ਆ?
ਪਾਣੀ ਬਹੁਤ ਹੈ ਸੜਕ ਤੋਂ ਉੱਪਰ ਹੀ।
ਅੱਛਾ ਜੀ।
ਹਾਂਜੀ, ਉਹ ਕਿਉਂ ਬੋਰ ਲੱਗੇ ਹੈਗੇ ਨਾ ਕੰਨ ਸਰ।
ਕੀ ਕਹਿੰਦੇ ਜੀ?
ਬਾਬਾ ਜੀ ਵਰਦਾਨ ਦੇ ਕੇ ਗਏ ਸੀਗੇ ਵੀ ਇਸ ਪਿੰਡ 'ਚ ਕਦੇ ਪਾਣੀ ਖਤਮ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਠੀਕ ਆ ਜੀ।
ਹਾਂਜੀ।
ਤੇ ਆਪਾਂ ਦਰਸ਼ਕਾਂ ਨੂੰ ਇੱਕ ਪ੍ਰੋਮਿਸ ਕਰਨਾ ਆ, ਹਾਂਜੀ, ਕਿ ਗਾਂਹ ਜੰਗਲ 'ਚ ਹੋਰ ਅੱਗੇ ਜਾ ਕੇ ਤੁਸੀਂ ਸਾਨੂੰ ਜਿਹੜੀਆਂ ਉਹ ਵੱਡੇ ਬਾਬਾ ਜੀ ਦੀਆਂ ਗੁਫਾਵਾਂ ਆ, ਹਾਂਜੀ, ਉਹ ਵੀ ਦਿਖਾਓਗੇ।
ਤੇ ਹੁਣ
ਹਨਾ ਜੀ? ਚਲੋ, ਜਦੋਂ ਅੱਜ ਤੋਂ ਚਲੋ ਟਾਈਮ ਘੱਟ ਵਾ ਆਪਣੇ ਤੋਂ।
ਜਦੋਂ ਵੀ ਜਿਸਲੇ ਮਰਜ਼ੀ ਆਓ।
ਹਨਾ?
ਹਾਂਜੀ, ਜਦੋਂ
ਫਿਰ ਆਪਾਂ ਚੱਲਾਂਗੇ ਭਾਈ ਸਾਹਿਬ ਨਾਲ। ਹੁਣ ਅਸੀਂ ਆਲਵੇਜ਼ ਹੈ ਨਾ, ਮਤਲਬ ਤਿੰਨ ਚਾਰ ਅਸੀਂ ਦਿਖਾਂਗੇ ਵਲੌਗਾਂ ਦੇ ਵਿੱਚ।
ਬਹੁਤ ਸੋਹਣੀਆਂ ਸੋਹਣੀਆਂ ਬਣਾਈਆਂ ਗੁਫਾ, ਬਹੁਤ।
ਅੱਛਾ, ਉਹ ਵੀ ਅਲੱਗ ਵਾ ਨਾ?
ਹਾਂਜੀ, ਅਲੱਗ ਅਲੱਗ ਬਣਾਈਆਂ।
ਠੀਕ ਹੈ ਜੀ।
ਇਹ ਜਿੱਥੇ ਚਿਮਟਾ ਮਾਰ ਕੇ ਕੱਢਿਆ ਸੀ, ਇਹ ਥਾਂ ਅਲੱਗ ਵਾ।
ਇਹ ਅਲੱਗ ਹੈ, ਉੱਪਰ ਅਲੱਗ ਹੈ।
ਠੀਕ ਹੈ ਜੀ।
ਅਲੱਗ-ਅਲੱਗ ਥਾਵਾਂ ਆ।
ਭਾਜੀ, ਕੀ ਕਹਿਣ ਲੱਗੇ ਸੀ?
ਇਹ ਮੈਂ ਕਿਹਾ ਜਿੱਦਾਂ ਹੁਣ ਲੰਘਣਾ, ਤਾਂ ਧਿਆਨ ਥੱਲੇ ਨੂੰ ਦੇਖਣਾ, ਉਹ ਦੂਜੀਆਂ ਸਰਾਲਾਂ ਵੀ ਬਹੁਤ ਭਾਰੀਆਂ ਭਾਰੀਆਂ।
ਅੱਛਾ ਜੀ।
ਆਹ ਮੈਲ ਸਰਾਲਾਂ।
ਕਦੀ ਟੱਕਰਾ ਹੋਇਆ ਭਾਜੀ?
ਬਹੁਤ ਬਹੁਤ ਵਾਰ ਏਦਾਂ ਹੁੰਦੀਆਂ ਬੈਠੀਆਂ ਪਿੰਨੇ ਬਣਾ ਬਣਾ ਕੇ।
ਅੱਛਾ।
ਹਾਂਜੀ।
ਮਤਲਬ ਧਿਆਨ ਨਾਲ ਚੱਲਣਾ ਪੈਣਾ।
ਬਿਲਕੁਲ ਧਿਆਨ ਨਾਲ, ਥੱਲੇ ਨਿਗਾਹ ਧਿਆਨ ਦੇ ਕੇ।
ਠੀਕ ਹੈ ਜੀ।
ਹਾਂਜੀ। ਬਸ, ਬਸ, ਬਹੁਤ ਉਹ ਹੈ। ਅਗਲੇ ਧੁੱਪ ਸੇਕਦੀਆਂ ਹੁੰਦੀਆਂ ਆਪਣੇ ਘਰਾਂ ਚੋਂ ਨਿਕਲ ਕੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਮਤਲਬ ਸਰਾਲਾਂ ਵੀ ਹੈਗੀਆਂ ਨਾ ਇੱਥੇ?
ਬਹੁਤ ਸਰਾਲਾਂ, ਬਹੁਤ।
ਲੰਘੋ ਭਾਜੀ।
ਸੱਪ, ਤੰਗੂ ਬਾੜਾ।
ਅੱਛਾ ਜੀ।
ਹਾਂਜੀ। ਸਰਾਲ ਤਾਂ ਬਹੁਤ ਭਾਰੀ ਭਾਰੀ ਹੈ।
ਅੱਛਾ ਜੀ।
ਇਹ ਆਹ ਮੇਲ ਆ ਡੱਡੀਆਂ।
ਅੱਛਾ ਜੀ।
ਹਾਂਜੀ।
ਦੇਖ ਲਓ, ਕਹਿੰਦੇ ਭਾਜੀ ਬੰਦੇ ਨੂੰ ਖਾ ਜਾਂਦੀ ਆ ਨਾ ਇਹ।
ਉਹ ਸੁਣਿਆ ਕਹਿੰਦੇ ਏਦਾਂ ਉਹ ਸੂਟਾ ਖਿੱਚ ਕੇ ਬਸ ਸਿੱਧਾ ਬੰਦਾ ਅੰਦਰ।
ਅੱਛਾ ਜੀ।
ਹਾਂਜੀ। ਜਦੋਂ ਤਾਂ ਉਹ ਕਿਤੇ ਬਿਲਕੁਲ ਏਦਾਂ ਏਦਾਂ ਨਿਕਲਦੀਆਂ ਵੀ ਅੱਗੇ ਆ ਜਾਂਦੀਆਂ, ਕਈ ਵਾਰੀ ਆਈਆਂ।
ਅੱਛਾ, ਕਈ ਵਾਰ ਆਈਆਂ।
ਆਪਾਂ ਪਿੱਛੇ ਹਟ ਜਾਈਦਾ ਬਸ।
ਠੀਕ ਹੈ ਜੀ।
ਉਹ ਫਿਰ ਚੱਲ ਗਈ, ਆਪਾਂ ਫਿਰ
ਕਦੀ ਕੋਈ ਭਾਜੀ ਦਾ ਬਾਘ ਦਾ ਕੋਈ ਕਿੱਸਾ ਸੁਣਾਓ ਕੋਈ, ਕਦੀ ਕੋਈ ਟੱਕਰਾ ਹੋਇਆ ਹੋਵੇ ਜਾਂ ਤੇਂਦੂਆ ਨਾਲ ਕੋਈ।
ਇਹ ਸੀਗਾ।
ਅੱਛਾ ਜੀ।
ਦਾਦੀ ਮੇਰੀ ਮੁਸਲਮਾਨਣੀ ਸੀਗੀ।
ਅੱਛਾ ਜੀ।
ਇਹ ਪੁਰਾਣੇ ਜ਼ਮਾਨੇ 'ਚ ਕੋਈ ਜਾਤਾਂ ਥੋੜ੍ਹੀ ਸੀਗੀਆਂ।
ਠੀਕ ਹੈ ਜੀ। ਚਲੋ ਚਲੋ, ਉਤਰੋ ਭਾਜੀ। ਇਹ ਕੀ ਕਹਿੰਦੇ ਭਾਜੀ?
ਪਾਣੀ ਵਾਲੇ ਜੋ ਖੂਹੇ ਨਹੀਂ ਹੁੰਦੇ?
ਹਾਂਜੀ।
ਉਹ ਵੀ ਹੈਗੇ ਜੰਗਲ 'ਚ।
ਅੱਛਾ ਜੀ।
ਹਾਂਜੀ, ਪਾਣੀ ਦੀ ਕੋਈ ਦਿੱਕਤ ਨਹੀਂ ਹੈ।
ਕਿਆ ਬਾਤ ਦੋਸਤੋ, ਇਹ ਜੰਗਲ ਦੇਖ ਲਓ ਕਿੰਨਾ ਵਧੀਆ ਆ। ਖੂਹ ਵੀ ਹੈਗੇ ਇਸ ਜੰਗਲ ਦੇ ਵਿੱਚ। ਭਾਜੀ, ਪੁਰਾਣੇ ਹੀ ਆ ਨਾ ਸਾਰੇ?
ਪੁਰਾਣੇ, ਪੁਰਾਣੇ, 11 ਸਾਲ ਪੁਰਾਣੇ।
ਮਾਹੌਲ ਚੈੱਕ ਕਰੋ ਕਿੱਦਾਂ ਦਾ, ਦੇਖੋ। ਕਿਆ ਬਾਤ ਹੈ। ਦੋਸਤੋ, ਇਹ ਸੀ ਅੱਜ ਦਾ ਵਲੌਗ। ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ ਵਲੌਗ ਕਿੱਥੋਂ ਦੇਖ ਰਹੇ ਹੋ। ਤੇ ਨੈਕਸਟ ਕੱਲ੍ਹ ਫਿਰ ਮਿਲਦੇ ਆਂ ਇਹ ਜੰਗਲ ਦੇ ਵਿੱਚ, ਤੇ ਅੱਗੇ ਦੂਜੀਆਂ ਗੁਫਾਵਾਂ 'ਚ ਜਾਵਾਂਗੇ ਜਿੱਥੋਂ ਪਾਣੀ ਗੁਫਾਵਾਂ ਦੇ ਵਿੱਚੋਂ ਹੋ ਕੇ ਨਿਕਲਦਾ। ਬਣੇ ਰਹੋ, ਧੰਨਵਾਦ।